ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਆਏ Ravinder fabric ਤੇ, ਤੁਹਾਡੇ ਵਾਸਤੇ ਲੈ ਕੇ ਆਉਂਦੇ ਹਾਂ ਨਵੀਂ ਨਵੀਂ ਵੈਰਾਈਟੀ। ਨਵੀਂ ਨਵੀਂ ਵੈਰਾਈਟੀ ਨੂੰ ਵੇਖਣ ਵਾਸਤੇ ਸਾਡੇ ਚੈਨਲ Ravinder fabric ਨੂੰ ਤੁਸੀਂ ਸਾਰੇ ਜਾਣੇ subscribe, like, share and comment ਕਰਿਆ ਕਰੋ, ਤਾਂ ਜੋ ਕਿ ਨਵੀਂ ਨਵੀਂ ਵੈਰਾਈਟੀ ਦੀ ਨੋਟੀਫਿਕੇਸ਼ਨ ਤੁਹਾਡੇ ਮੋਬਾਈਲ ਤੇ ਤੁਹਾਨੂੰ ਵੀਡੀਓ ਰਾਹੀਂ ਮਿਲ ਸਕੇ। ਤੇ ਰੋਜ਼ ਦੀ ਤਰ੍ਹਾਂ ਤੁਹਾਨੂੰ ਇੱਕ ਵਾਰੀ ਆਪਣਾ ਐਡਰੈਸ ਵੀ ਦੱਸ ਦਈਏ। ਸਾਡਾ ਐਡਰੈਸ ਹੈਗਾ ਜੀ ਅੱਡਾ ammonangal, Batala ਰੋਡ, ਜ਼ਿਲ੍ਹਾ ਗੁਰਦਾਸਪੁਰ, ਪੰਜਾਬ। ਬਟਾਲੇ ਆਉਂਦੇ ਜੇ ਤੇ ਜਲੰਧਰ ਰੋਡ ਤੇ, ਜਲੰਧਰੋਂ ਆਉਂਦੇ ਜੇ ਤੇ ਬਟਾਲਾ ਰੋਡ ਤੇ। ਬਟਾਲਿਓਂ ਸਾਡੀ ਡ- ਦੁਕਾਨ ਦਾ ਐਡਰੈਸ ਹੈਗਾ ਸਿਰਫ ਦਸ ਕਿਲੋਮੀਟਰ ਦੀ ਦੂਰੀ ਤੇ ਆ। ਤੇ ਬਾਕੀ ਤੁਸੀਂ ਗੂਗਲ ਦੇ ਉੱਤੇ ਮੈਪ ਦੇ ਉੱਤੇ ਲੋਕੇਸ਼ਨ ਲਾ ਕੇ ਵੀ ਸਾਡੀ ਸ਼ਾਪ ਤੇ ਪਹੁੰਚ ਸਕਦੇ ਜੀ। ਤੇ ਜੇ ਤੁਸੀਂ ਘਰ ਬੈਠੇ ਮੰਗਾਉਣਾ ਚਾਹੁੰਦੇ ਜੇ ਤੇ ਸਾਡੀ ਵੀਡੀਓ ਦੇ ਵਿੱਚੋਂ ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ WhatsApp ਕਰੋ ਸਾਡਾ, ਕਿਉਂਕਿ ਵੀਡੀਓ ਦੇ ਉੱਤੇ ਮੋਬਾਈਲ ਨੰਬਰ ਵੀ ਚੱਲਦਾ ਵਾ, ਤੇ ਅਸੀਂ ਬਾਈ ਡਾਕ ਦੇ ਥਰੂ ਤੁਹਾਡੇ ਤੱਕ ਪਹੁੰਚਾਵਾਂਗੇ। ਤੇ ਬਹੁਤ ਪਾਰਸਲ ਜਾ ਰਹੇ ਆ ਬਹੁਤ ਘਰ ਬੈਠੇ। ਸਾਡੀ ਕੋਸ਼ਿਸ਼ ਵੀ ਇਹੋ ਹੈ ਕਿ ਤੁਹਾਡੇ ਤੱਕ ਵੈਰਾਈਟੀ ਜਿਹੜੀ ਹੈ ਜੈਨੂਇਨ ਪ੍ਰਾਈਸ ਤੇ ਵਧੀਆ ਵੈਰਾਈਟੀ ਪਹੁੰਚਾਈ ਜਾਵੇ। ਤੇ ਸਾਡੇ ਜਿਹੜੇ ਨੇ ਜਿੰਨੇ ਵੀ ਸਾਡੇ ਨਾਲ ਕਸਟਮਰ ਜੁੜੇ ਨੇ, ਉਹ ਸਾਡੇ ਤੋਂ ਸਾਡੇ ਕੰਮ ਤੋਂ ਬਹੁਤ ਵਧੀਆ ਸੈਟੀਸਫਾਈ ਆ ਤੇ ਤਾਂ ਹਾਂ, ਬਹੁਤ ਵਧੀਆ ਵੈਰਾਈਟੀ ਮਿਲ ਰਹੀ ਸਾਨੂੰ। ਤੇ ਜਿੰਨਾ ਵੀ- ਜਿਹੜੇ ਵੀਰ, ਜਿਹੜੇ ਭੈਣਾਂ ਸਾਡੇ ਨਾਲ ਅਜੇ ਨਹੀਂ ਜੁੜੀਆਂ, ਉਹ ਵੀ ਸਾਡੇ ਕੋਲ ਵੈਰਾਈਟੀ ਮੰਗਾਓ। ਵਧੀਆ ਵਧੀਆ ਵੈਰਾਈਟੀ ਅਸੀਂ ਇਸੇ ਤਰ੍ਹਾਂ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਵਾਂਗੇ। ਤੇ ਅੱਜ ਅਸੀਂ ਲੈ ਕੇ ਆਏ ਹਾਂ variety gents lower. Gents lower ਬਹੁਤ ਹੀ ਵਧੀਆ ਕੁਆਲਿਟੀ ਦੇ ਵਿੱਚ ਆਏ ਆ, ਤੇ ਮੈਂ ਸੋਚਿਆ ਕਿਉਂ ਨਾ ਤੁਹਾਡੇ ਤੱਕ ਵੀਡੀਓ ਬਣਾ ਕੇ ਇਹ ਵੀ ਪਹੁੰਚਾਈ ਜਾਵੇ। ਤੇ ਜਿਨ੍ਹਾਂ ਨੂੰ ਵੀ ਵੀਰਾਂ ਨੂੰ ਜੋ ਜੈਂਟਸ ਲੋਅਰ ਦੇ ਵਿੱਚ ਕਲਰ, ਉਹਦਾ ਸਕਰੀਨਸ਼ਾਟ ਖਿੱਚ ਕੇ ਆਪਣਾ ਸਾਈਜ਼ ਦੱਸ ਕੇ ਮੰਗਾ ਸਕਦੇ ਆ ਘਰੇ ਬੈਠੇ ਵੀ। ਜਿਹੜੇ ਸ਼ਾਪ ਤੇ ਆ ਕੇ ਖਰੀਦਣਾ ਚਾਹੁੰਦੇ ਆ, ਸ਼ਾਪ ਤੇ ਵੀ ਆ ਖਰੀਦ ਸਕਦੇ ਆ। ਤੇ ਵਿਖਾਉਣੇ ਆ ਜੀ ਅੱਜ ਦੀ ਵੈਰਾਈਟੀ ਜੈਂਟਸ ਲੋਅਰ। ਸਭ ਤੋਂ ਪਹਿਲਾ ਕਲਰ ਆ ਗਿਆ ਜੀ ਸਕਿਨ ਕਲਰ। ਇਹ ਐਕਸਲ ਸਾਈਜ਼ ਹੋਵੇਗਾ ਜੀ ਤੇ ਇਹ ਸਟ੍ਰੇਟ ਫਿਟ ਲੋਅਰ ਹੋਵੇਗਾ। ਇਸ ਦੀ ਲੰਬਾਈ ਤਕਰੀਬਨ ਇਕਤਾਲੀ ਤੋਂ ਲੈ ਕੇ ਬਤਾਲੀ ਇੰਚ ਦੇ ਵਿੱਚ ਵਿੱਚ ਇਸ ਦੀ ਲੰਬਾਈ ਹੋਵੇਗੀ ਤੇ ਇਸ ਦਾ ਪਹੁੰਚਾ ਤਕਰੀਬਨ ਵੀਹ ਇੰਚ ਪਹੁੰਚਾ ਹੋਵੇਗਾ। ਤੇ ਬਹੁਤ ਹੀ ਬੈਟਰ ਕੁਆਲਿਟੀ ਦਾ ਲੋਅਰ ਆ। ਸੌ ਪਰਸੈਂਟ ਇਹਦੀ ਗਾਰੰਟੀ ਆ। ਬੁਰ ਆਉਣ ਤੇ ਇਹਦੀ ਵੈਸੇ ਵੀ ਵਾਪਸੀ ਆ, ਬੁਰ ਆਉਂਦੀ ਆ ਤੇ ਇਹਦੀ ਵਾਪਸੀ ਆ। ਪ੍ਰਾਈਜ਼ ਹੋਵੇਗਾ ਜੀ ਓਨਲੀ ਫਾਰ ਸੱਤ ਸੌ ਰੁਪਏ, ਪ੍ਰਾਈਜ਼ ਹੋਵੇਗਾ ਸੱਤ ਸੌ। ਬੈਕ ਪਾਕਟ ਵੀ ਹੈ। ਸਕਿਨ ਕਲਰ, ਇਹ ਸਾਈਜ਼ ਹੈਗਾ ਐਕਸਲ। ਇਹਦੇ ਵਿੱਚ ਤੁਹਾਨੂੰ ਡਬਲ ਐਕਸਲ ਸਾਈਜ਼ ਚਾਹੀਦਾ, ਉਹ ਵੀ ਮਿਲ ਜੇਗਾ, ਤੇ ਜੇ ਤੁਹਾਨੂੰ ਇਸ ਤੋਂ ਛੋਟਾ ਸਾਈਜ਼ ਚਾਹੀਦਾ, ਐਲ ਸਾਈਜ਼। ਦੂਸਰਾ ਕਲਰ ਹੈਗਾ ਜੀ ਕਾਫੀ ਕਲਰ। ਬੈਕ ਪਾਕਟ, ਜਿੱਪਾਂ ਵੀ ਇਹਦੀਆਂ ਦੋਵਾਂ ਸਾਈਡ ਪਾਕਟਾਂ ਦੇ ਉੱਤੇ ਜਿੱਪਾਂ ਲੱਗੀਆਂ ਹੋਈਆਂ ਨੇ ਤੇ ਅੰਦਰੋਂ ਵੀ ਜਿਹੜੀ ਇਹਦੀ ਜੇਬ ਬਣੀ ਆ, ਖੁੱਲੀ ਡੁੱਲੀ ਜੇਬ ਬਣੀ ਹੋਈ ਹੈ, ਤੇ ਤੁਸੀਂ ਆਪਣਾ ਆਰਾਮ ਦੇ ਨਾਲ ਮੋਬਾਈਲ, ਪਰਸ ਰੱਖ ਸਕਦੇ ਜੇ। ਤੇ ਬਹੁਤ ਵਧੀਆ ਐਕਸਲ ਸਾਈਜ਼ ਦੇ ਲੋਅਰ ਆ ਇਹ। ਤੇ ਇਹਨਾਂ ਦੀ ਤੁਹਾਨੂੰ ਮੈਂ ਸਾਈਜ਼, ਮੇਰੇ ਵੀਰ ਉਹ ਵੇਅਰ ਕਰ ਸਕਦੇ ਜਿਨ੍ਹਾਂ ਦੀ ਕਮਰ ਬੱਤੀ ਤੋਂ ਲੈ ਕੇ ਚੌਂਤੀ ਦੇ ਵਿੱਚ ਵਿੱਚ ਆ। ਇਕੱਤੀ, ਬੱਤੀ, ਤੇਤੀ, ਚੌਂਤੀ ਤੱਕ ਇਹ ਵੇਅਰ ਹੋ ਸਕਦੇ ਆ। ਤੇ ਕਲਰ ਦੱਸ ਕੇ, ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਸਾਈਜ਼ ਵੀ ਦੱਸ ਸਕਦੇ ਜੇ ਤੇ ਸਾਡੇ ਕੋਲੋਂ ਮੰਗਾ ਸਕਦੇ ਜੇ ਘਰੇ ਬੈਠੇ ਵੀ। ਤੇ ਗਾਰੰਟੀ ਹੋਵੇਗੀ ਸੌ ਪਰਸੈਂਟ, ਰੇਟ ਹੋਵੇਗਾ ਸੱਤ ਸੌ ਰੁਪਇਆ। ਇਹ ਹੋਵੇਗਾ ਜੀ ਗ੍ਰੇ ਕਲਰ।
ਸਟ੍ਰੇਟ ਫਿਟ ਲੋਅਰ ਆ, ਬਹੁਤ ਬੈਟਰ ਕੁਆਲਿਟੀ ਆ। ਤੁਸੀਂ ਘਰੇ ਬ- ਇਹ ਬਲੈਕ ਕਲਰ, ਵੈਰਾਈਟੀ ਬਹੁਤ ਹੀ ਵਧੀਆ ਵਾ। ਬੋਰਾ ਜੇ ਵਾਪਸੀ ਆ। ਰੇਟ ਓਨਲੀ ਹੋਵੇਗਾ ਜੀ ਸੱਤ ਸੌ ਰੁਪਇਆ। ਇਹ ਸਨ ਜੀ ਸਟ੍ਰੇਟ ਫਿਟ ਲੋਅਰ। ਇਹਦੇ ਵਿੱਚ ਤੁਹਾਨੂੰ ਡਬਲ ਐਕਸਲ ਸਾਈਜ਼ ਦੇ ਵਿੱਚ, ਐਲ ਸਾਈਜ਼ ਦੇ ਵਿੱਚ ਹੋਰ ਵੀ ਕਲਰ ਮਿਲ ਜਾਣਗੇ। ਉਸ ਤੋਂ ਬਾਅਦ ਆ ਗਿਆ ਜੀ ਤਿੰਨ ਪੱਟੀ ਲੋਅਰ। ਇਹ ਲੋਅਰ ਆ ਗਏ ਜਿਹੜੇ ਖੁੱਲੇ ਪੌਂਚੇ ਹੋਰ ਮੇਰੇ ਵੀਰ ਮੰਗਦੇ ਕਈ ਕਿ ਖੁੱਲਾ ਪੌਂਚਾ। ਇਸ ਲੋਅਰ ਦਾ ਖੁੱਲਾ ਪੌਂਚਾ ਤਕਰੀਬਨ ਐਕਸਲ ਸਾਈਜ਼ ਦਾ ਚੌਵੀ ਇੰਚ ਲੋਅਰ ਦਾ ਖੁੱਲਾ ਪੌਂਚਾ ਹੋਵੇਗਾ। ਜਿੱਪ ਲੱਗੀ ਹੋਈ ਹੈ, ਜਿੱਪ ਵੀ ਬਹੁਤ ਵਧੀਆ, ਐਡੀਦਾਸ ਦਾ ਉੱਤੇ ਲੋਗੋ ਲੱਗਾ ਹੋਇਆ ਵਾ। ਚਾਰ ਸੌ ਸਾਢੇ ਚਾਰ ਸੌ ਜੀਐਸਐਮ ਦਾ ਇਹ ਲੋਅਰ ਆ, ਸੌ ਪਰਸੈਂਟ ਬੋਰ ਦੀ ਗਾਰੰਟੀ ਆ, ਤਿੰਨ ਪੱਟੀ ਲੋਅਰ ਆ। ਤੇ ਤੁਸੀਂ ਘਰੇ ਬੈਠੇ ਸਕਰੀਨਸ਼ਾਟ ਲਓ ਤੇ ਸਾਡੇ ਮੋਬਾਈਲ ਤੇ ਪਾਓ ਤੇ ਆਪਣੇ ਘਰੇ ਬੈਠੇ ਮੰਗਾਓ ਤੇ ਵੇਅਰ ਕਰੋ, ਤੇ ਗਾਰੰਟੀ ਵੀ ਸੌ ਪਰਸੈਂਟ ਦੇਣ ਡਏ ਆ। ਇਸ ਲੋਅਰ ਦਾ ਪ੍ਰਾਈਸ ਹੋਵੇਗਾ ਜੀ ਸੱਤ ਸੌ ਪੰਜਾਹ ਰੁਪਏ। ਜਿਸ ਪੌਂਚੇ ਦੇ ਉੱਤੇ ਜਿੱਪ ਲੱਗੀ ਹੋਈ ਆ, ਉਸ ਦਾ ਪ੍ਰਾਈਸ ਹੋਵੇਗਾ ਜੀ ਸੱਤ ਸੌ ਪੰਜਾਹ ਰੁਪਏ। ਤੁਸੀਂ ਘਰੇ ਬੈਠੇ ਹੀ। ਇਹ ਸੀ ਕਾਫੀ ਕਲਰ, ਇਹ ਜੀ ਚੀਕੂ ਕਲਰ। ਦੇਖੋ ਕਿੰਨੇ ਪਿਆਰੇ ਕਲਰ ਆ, ਬਹੁਤ ਹੀ ਬੈਟਰ ਕੁਆਲਿਟੀ ਆ। ਤਿੰਨ ਪੱਟੀ ਲੋਅਰ ਆ ਤੇ ਜਿੱਪ ਹਰ ਤੁਹਾਨੂੰ ਲੋਅਰ ਦੇ ਉੱਤੇ ਮਿਲੇਗੀ। ਘੱਟ ਤੋਂ ਘੱਟ ਵੀ ਚਾਰ ਪੰਜ ਇੰਚੀ ਲੋਅਰ ਜੇ ਖੁੱਲਾ ਹੋ ਜਾਂਦਾ ਪੌਂਚਾ ਇਹ ਪੌਂਚੇ ਦੀ। ਤੇ ਇਹ ਉਹ ਮੇਰੇ ਵੀਰ ਲ- ਕਰ ਸਕਦੇ ਆ ਜਿਨ੍ਹਾਂ ਦੀ ਕਮਰ ਬੱਤੀ, ਤੇਤੀ, ਚੌਂਤੀ ਤੱਕ ਆਉਂਦੀ ਆ। ਫਿਰ ਆ ਗਿਆ ਜੀ ਸਕਿਨ ਕਲਰ। ਤਿੰਨ ਪੱਟੀ ਲੋਅਰ ਦੇ ਵਿੱਚ ਸਕਿਨ ਕਲਰ, ਪ੍ਰਾਈਜ਼ ਹੋਵੇਗਾ ਜੀ ਓਨਲੀ ਸੱਤ ਸੌ ਪੰਜਾਹ ਰੁਪਏ, ਪ੍ਰਾਈਸ ਸੱਤ ਸੌ ਪੰਜਾਹ ਰੁਪਏ। ਗ੍ਰੇ ਕਲਰ, ਇਹ ਆ ਗਿਆ ਜੀ ਗ੍ਰੇ ਕਲਰ, ਬਹੁਤ ਹੀ ਵਧੀਆ ਕੁਆਲਿਟੀ ਲੋਅਰ। ਬਲੈਕ, ਇਹ ਆ ਗਿਆ ਬਲੈਕ, ਇਹਦੇ ਵਿੱਚ ਤਿੰਨ ਪੱਟੀ ਨਹੀਂ, ਓਨਲੀ ਜੇਪੀ ਆ। ਪ੍ਰਾਈਜ਼ ਹੋਵੇਗਾ ਸਾਢੇ ਸੱਤ ਸੌ ਰੁਪਿਆ। ਲੋਗੋ ਹੋ ਗਿਆ ਗੁੱਚੀ ਦਾ ਲੱਗਾ ਹੋਇਆ। ਇਹਨਾਂ ਦੇ ਵਿੱਚ ਵੀ ਲੋਗੋ ਐਡੀਦਾਸ ਦਾ ਬਣਿਆ ਹੋਇਆ ਵਾ। ਤੇ ਬਾਕੀ ਤੁਸੀਂ ਜਿਹੜਾ ਵੀ ਤੁਹਾਨੂੰ ਲੋਅਰ ਚਾਹੀਦਾ ਵਾ, ਉਹਦੇ ਸਕਰੀਨਸ਼ਾਟ। ਇਹ ਸਨ ਐਕਸਲ ਸਾਈਜ਼ ਦੇ ਲੋਅਰ ਉਹਨਾਂ ਵੀਰਾਂ ਵਾਸਤੇ ਜਿਹੜੇ ਜਿਨ੍ਹਾਂ ਦੀ ਕਮਰ ਬੱਤੀ, ਤੇਤੀ, ਚੌਂਤੀ ਤੱਕ ਹੁੰਦੀ ਆ, ਉਹ ਆਰਾਮ ਦੇ ਨਾਲ ਵੇਅਰ ਕਰ ਸਕਦੇ ਆ। ਹੁਣ ਵਿਖਾਉਣੇ ਆ ਜੀ ਤੁਹਾਨੂੰ, ਸਾਈਜ਼ ਆ ਗਿਆ ਇਹਦੇ ਵਿੱਚ ਹੀ ਡਬਲ ਐਕਸਲ ਸਾਈਜ਼। ਜਿਸ ਤਰ੍ਹਾਂ ਮੇਰੀ ਛੱਤੀ ਕਮਰ, ਮੈਨੂੰ ਬੜੇ ਆਰਾਮ ਦੇ ਨਾਲ ਖੁੱਲ੍ਹਾ ਡੁੱਲ੍ਹਾ ਲੋਅਰ ਆਰਾਮ ਦੇ ਨਾਲ ਮੈਂ ਵੇਅਰ ਕਰ ਸਕਦਾ। ਇਹ ਵੀ ਸਟ੍ਰੇਟ ਫਿਟ ਲੋਅਰ ਵਾ। ਇਹਦਾ ਥੋੜਾ ਜਿਹਾ ਕਮਰ ਦਾ ਵੀ ਸਾਈਜ਼ ਵੱਧ ਜਾਂਦਾ ਵਾ ਤੇ ਥੋੜਾ ਜਿਹਾ ਪੌਂਚੇ ਦਾ ਵਜਨ, ਉਹਦਾ ਵੀਹ ਇੰਚ ਆ, ਇਹਦਾ ਇੱਕੀ ਇੰਚ ਹੋ ਜਾਂਦਾ ਵਾ। ਪੂਰਾ ਸਟ੍ਰੇਟ ਫਿਟ ਲੋਅਰ ਆ, ਬਹੁਤ ਹੀ ਬੈਟਰ ਕੁਆਲਿਟੀ ਆ। ਤੁਸੀਂ ਕਰਨਾ ਕੀ ਆ ਜੀ, ਸਕਰੀਨਸ਼ਾਟ ਲਓ ਤੇ ਸਾਡੇ ਮੋਬਾਈਲ ਤੇ ਪਾਓ ਇਹ ਐਲ ਸਾਈਜ਼, ਇਹ ਉਹਨਾਂ ਵੀਰਾਂ ਵਾਸਤੇ ਐਲ ਸਾਈਜ਼ ਆ ਜਿਹੜੇ ਤੁਹਾਨੂੰ ਐਕਸਲ ਸਾਈਜ਼, ਉਹਦੇ ਵਿੱਚ ਤੁਸੀਂ ਕੋਈ ਵੀ ਕਲਰ ਸਾਨੂੰ ਤੇ ਸਾਈਜ਼ ਆਪਣਾ ਦੱਸ ਦਿਓ ਤੇ ਤਾਂ ਤਾਂ ਤੁਹਾਡੇ ਤੱਕ ਅਸੀਂ ਉਹ ਸਾਈਜ਼ ਦੀ ਵੈਰਾਈਟੀ ਤੁਹਾਡੇ ਤੱਕ ਪਹੁੰਚ ਸਕੇ ਤੇ ਤੁਸੀਂ ਉਹਨੂੰ ਵੇਅਰ ਕਰਕੇ ਆਰਾਮ ਦੇ ਨਾਲ ਵੇਅਰ ਕਰ ਸਕੋ, ਤਾਂ ਜੋ ਕਿ ਤੁਹਾਨੂੰ ਇਹ ਨਾ ਲੱਗੇ ਵੀ ਮੇਰਾ ਖੁੱਲਾ ਸਾਈਜ਼ ਆ ਗਿਆ, ਮੇਰਾ ਛੋਟਾ ਸਾਈਜ਼ ਆ ਗਿਆ। ਤੇ ਸਾਈਜ਼ ਇੱਕ ਵਾਰੀ ਕਨਫਰਮ ਕਰ ਲਿਓ, ਆਪਣਾ ਸਾਈਜ਼ ਦੱਸ ਦਿਓ ਤਾਂ ਜੋ ਕਿ ਉਹ ਸਾਈਜ਼ ਤੁਹਾਨੂੰ ਪਹੁੰਚ ਸਕੇ। ਤੇ ਇਹ ਆ ਜੀ ਐਲ ਸਾਈਜ਼। ਐਲ ਸਾਈਜ਼ ਮੇਰੇ ਉਹ ਵੀਰ ਵੇਅਰ ਕਰ ਸਕਦੇ ਆ ਜਿਨ੍ਹਾਂ ਦੀ ਕਮਰ ਤੀਹ, ਅਠਾਈ, ਤੀਹ, ਬੱਤੀ ਤੱਕ ਹੁੰਦੀ ਮੰਨ ਕੇ ਚੱਲੋ। ਇਹ ਗ੍ਰੇ ਕਲਰ, ਉਹਦੇ ਵਿੱਚ ਹੀ ਇਹ ਸਾਈਜ਼ ਆ ਸਾਰੇ। ਇਹ ਆ ਗਿਆ ਜੀ ਜਿਵੇਂ ਥੱਲੇ ਪਹੁੰਚੇ ਤੇ ਜਿੱਪ ਲੱਗੀ, ਥ੍ਰੀ ਪੱਟੀ ਲੋਅਰ। ਇਹਨਾਂ ਦਾ ਪ੍ਰਾਈਸ ਸਾਢੇ ਸੱਤ ਸੌ ਰੁਪਿਆ ਵਾ। ਜਿਹੜਾ ਸਟ੍ਰੇਟ ਫਿਟ ਲੋਅਰ ਵਾ, ਉਹਦਾ ਪ੍ਰਾਈਸ ਹੈਗਾ ਜੀ ਸੱਤ ਸੌ ਰੁਪਿਆ। ਪ੍ਰਾਈਸ ਇੱਕ ਵਾਰੀ ਫਿਰ ਕਨਫਰਮ ਕਰ ਲਿਓ, ਜਾਂ ਤੁਹਾਨੂੰ ਮੈਂ ਬਾਰ-ਬਾਰ ਵੀਡੀਓ ਦੇ ਵਿੱਚ ਸੌ ਪਰਸੈਂਟ ਬੁਰ ਦੀ ਵੀ ਗਾਰੰਟੀ ਹੋਵੇਗੀ। ਇਹ ਵੀ ਡਬਲ ਐਕਸਲ ਸਾਈਜ਼ ਆ, ਬਹੁਤ ਬੈਟਰ ਕੁਆਲਿਟੀ ਦਾ ਲੋਅਰ ਆ। ਤੇ ਇਸ ਤੋਂ ਬਾਅਦ ਵੀ ਅਸੀਂ ਹੁੱਡੀਆਂ ਦੀ ਵੀ, ਤੇ ਬਸ ਇਹੋ ਕੁਝ ਲੋਅਰ ਦੀ ਵੈਰਾਈਟੀ ਸੀ। ਸਾਰਿਆਂ ਦਾ thank you, ਧੰਨਵਾਦ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਚੈਨਲ ਨੂੰ ਫੋਲੋ ਕਰੋ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ ਤੇ ਬਾਰ-ਬਾਰ ਤੁਹਾਡੇ ਵਾਸਤੇ ਨਵੀਂ ਨਵੀਂ ਵੈਰਾਈਟੀ ਲੈ ਕੇ ਆਉਂਦੇ। ਇਸ ਤੋਂ ਬਾਅਦ ਕੋਈ ਹੁੱਡੀਆਂ ਦੀ ਵੈਰਾਈਟੀ ਵੀ, ਜੀਨਸ ਪੈਂਟ ਦੀ ਵੀ ਤੁਹਾਡੇ ਤੱਕ ਸਾਰੇ ਕੁਝ ਹੀ ਲੈ ਕੇ ਆਵਾਂਗੇ, ਹੌਲੀ ਹੌਲੀ ਪਹੁੰਚਾਵਾਂਗੇ। ਸਾਰਿਆਂ ਦਾ ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।